ਹਾਂਜੀ, ਮੈਂ ਸੂਟ ਨੂੰ ਆ finishingpatti ਲਗਾਉਣ ਲੱਗੀ ਸੀ, ਮੈਂ ਸੋਚਿਆ ਆਪ ਜੀ ਦੇ ਨਾਲ ਵੀਡੀਓ ਹੀ ਸ਼ੇਅਰ ਕਰਦੇ ਹਾਂ, ਠੀਕ ਹੈ। ਆ ਕੋਰਨਰ ਵੀ ਬਣਾਉਣੇ ਨੇ ਅਸੀਂ ਅਜੇ। ਇਸ ਤਰੀਕੇ ਦੇ ਨਾਲ ਆ ਵੇਖੋ ਅਸੀਂ ਲਗਾ ਰਹੇ ਸੀ। ਔਰ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਦੱਸ ਦਈਏ, ਇਹਦੀ ਖਾਸ ਟ੍ਰਿਕ ਹੈ। ਔਰ ਜਿਹੜਾ ਐਕਸਟਰਾ ਕੱਪੜਾ ਹੈ ਇਹ ਤੇ ਆਪਾਂ ਕਟਿੰਗ ਕਰ ਦਾਂਗੇ ਬਾਅਦ ਦੇ ਵਿੱਚ। ਔਰ ਆ ਜਿਹੜੀ ਸੈਂਟਰ ਵਾਲਾ ਜਿਹੜਾ ਲਾਈਨਿੰਗ ਲਗਾਈ ਹੈ ਨਾ, ਇਹ ਤੁਸੀਂ ਅੱਧਾ ਇੰਚ ਘੱਟੋ ਘੱਟ ਇਹਨੂੰ ਲੂਜ਼ ਰੱਖਣਾ ਹੈ, ਠੀਕ ਹੈ, ਸਾਡੀ ਖਿੱਚ ਨਾ ਪਵੇ। ਔਰ ਆ ਜਿਹੜਾ ਐਕਸਟਰਾ ਕੱਪੜਾ ਹੈ ਉਹ ਆਪਾਂ ਨੀਚੇ ਨੂੰ ਫੋਲਡ ਕਰ ਲਾਂਗੇ ਤੇ ਜਾਂ ਕਟਿੰਗ ਕਰ ਲਾਂਗੇ ਔਰ ਸਾਡੇ ਆ ਕੋਰਨਰ ਬੜੇ ਵਧੀਆ ਬਣ ਜਾਣਗੇ, ਠੀਕ ਹੈ। ਔਰ ਆ ਜਿਹੜੀ ਵਿੱਚ ਹੈ ਨਾ ਲਾਈਨਿੰਗ, ਇਹਨੂੰ ਧਿਆਨ ਦੇ ਨਾਲ ਅੱਧਾ ਇੰਚ ਲੂਜ਼ਿੰਗ ਹੀ ਦੇਣੀ ਹੈ, ਕਿਉਂਕਿ ਇਹ ਬਾਅਦ ਦੇ ਵਿੱਚ ਬਹੁਤ ਪ੍ਰੋਬਲਮ ਕਰੇਗੀ ਕਿ ਟਾਈਟ ਹੋ ਗਈ ਤੇ। ਔਰ ਤੁਸੀਂ ਹਿਪ ਸਾਈਜ਼ ਪਹਿਲਾਂ ਇਸ ਤਰੀਕੇ ਨਾਲ ਰੈਡੀ ਕਰ ਲੈਣਾ ਹੈ ਔਰ ਚੈੱਕ ਕਰ ਲੈਣਾ, ਅਗਰ ਆਪ ਜੀ ਦਾ ਹੈ ਤਾਂ ਵੀ, ਅਗਰ ਕਸਟਮਰ ਦਾ ਹੈ ਚੈੱਕ ਕਰਵਾ ਲੈਣਾ। ਬਾਰ-ਬਾਰ ਇਹ ਖੁੱਲ੍ਹ ਨੂੰ ਉਧੇੜਨ ਦਾ ਕੰਮ ਔਖਾ ਲੱਗਦਾ ਔਰ ਫਿਰ ਉਹ ਫਿਨਿਸ਼ਿੰਗ ਨਹੀਂ ਆਉਂਦੀ, ਠੀਕ ਹੈ। ਔਰ ਆ finishingpatti ਅਸੀਂ ਇਸ ਤਰੀਕੇ ਨਾਲ ਲਈ ਹੋਈ ਹੈ ਔਰ ਆਪਾਂ ਇਹਨੂੰ ਸਟਾਰਟ ਕਰਦੇ ਹਾਂ ਲਗਾਉਣਾ, ਆਪ ਜੀ ਦਾ ਟਾਈਮ ਨਾ ਵੇਸਟ ਕਰਦੇ ਹੋਇਆਂ। ਔਰ ਆਪਾਂ ਜਿੱਥੇ ਹਿਪ ਸਾਈਜ਼ ਆਪਾਂ ਇਹਦੀ ਰੈਡੀ ਕੀਤੀ ਹੋਈ ਸੀ ਤੇ ਇਹਦੀ ਸੀਨ ਲਗਾਈ ਸੀ, ਔਰ ਉੱਥੋਂ ਆਪਾਂ ਇਸ ਤਰੀਕੇ ਦੇ ਨਾਲ ਜਿਵੇਂ ਤੁਸੀਂ ਵੇਖ ਰਹੇ ਹੋ, ਅਸੀਂ ਪਹਿਲਾਂ ਹੀ ਪ੍ਰੈਸ ਕਰਕੇ ਇਹਦੀ ਕਰੀਜ਼ ਬਣਾ ਲਈ ਹੈ, ਜਿੰਨਾ ਆਪਾਂ ਘੇਰਾ ਰੱਖਣਾ ਹੈ ਔਰ ਨੀਚੇ ਤੋਂ ਵੀ ਜਿੰਨਾ, ਠੀਕ ਹੈ, ਇਹਦਾ ਘੇਰਾ ਰੱਖਣਾ ਹੈ। ਔਰ ਨੀਚੇ ਤੋਂ ਜਿਹੜਾ ਐਕਸਟਰਾ ਕੱਪੜਾ ਹੈ ਆਪਾਂ 3 ਇੰਚ ਜਾਂ 2.5 ਇੰਚ ਫੋਲਡਿੰਗ ਲਈ ਰੱਖਦੇ ਹਾਂ, ਆਪਾਂ ਐਕਸਟਰਾ ਕੱਪੜਾ ਅੱਧਾ ਇੰਚ ਛੱਡ ਕੇ ਸਾਰਾ ਕਟਿੰਗ ਕਰ ਦੇਣਾ, ਠੀਕ ਹੈ। ਔਰ ਕਿਉਂਕਿ ਫਿਰ ਸਾਡੀ finishingpatti ਵਧੀਆ ਲੱਗੇਗੀ। ਔਰ ਸਿੰਗਲ ਫੁੱਟ ਅਸੀਂ ਪਹਿਲਾਂ ਜਿਹੜਾ ਪ੍ਰੈਸ਼ਰ ਫੁੱਟ ਆਉਂਦਾ 3 in 1, ਉਹ ਵਾਲਾ ਫੁੱਟ ਅਸੀਂ ਪਹਿਲਾਂ ਹੀ ਇਹਨੂੰ ਲਗਾਇਆ ਹੋਇਆ ਹੈ। ਦੂਸਰਾ ਸਿੰਪਲ ਫੁੱਟ ਕੱਢ ਕੇ ਔਰ ਇੱਕ ਸਾਈਡ ਲਗਾਈ ਹੋਈ ਸੀ ਪਹਿਲਾਂ, ਤੇ ਫਿਰ ਮੇਰੇ ਮਾਈਂਡ 'ਚ ਆਇਆ ਮੈਂ ਆਪ ਜੀ ਦੇ ਨਾਲ ਵੀਡੀਓ ਸ਼ੇਅਰ ਕਰ ਹੀ ਦੇਵਾਂ। ਔਰ ਇਸ ਤਰੀਕੇ ਦੇ ਨਾਲ ਆਪਾਂ ਸਾਈਡ ਤੋਂ ਰੱਖਦੇ ਹਾਂ, ਜਿਹੜੀ ਸਿੱਧੀ ਵਾਲੀ ਸਾਈਡ ਤੁਸੀਂ ਵੇਖ ਰਹੇ ਹੋ ਉੱਪਰ ਰੱਖਣੀ ਹੈ finishingpatti ਦੀ, ਠੀਕ ਹੈ। ਔਰ ਇਹਨੂੰ ਬਿਲਕੁਲ ਕਿਨਾਰੇ ਕਿਨਾਰੇ ਦੀ ਸਿਲਾਈ ਲਗਾਉਣੀ ਹੈ। ਔਰ ਨੀਚੇ ਤੋਂ ਤੁਸੀਂ ਕੱਪੜਾ ਥੋੜ੍ਹਾ ਜਿਹਾ ਸੈੱਟ ਕਰਦੇ ਰਹਿਣਾ, ਕਿਉਂਕਿ ਸਾਡਾ ਇਹ ਲੂਜ਼ ਨਾ ਹੋ ਜੇ ਔਰ ਸਾਡੇ ਜਿਹੜੀ ਲਾਈਨਿੰਗ ਹੈ ਉਹਨੂੰ ਖਿੱਚ ਨਾ ਪਏ, ਠੀਕ। ਕਿਉਂਕਿ ਆਪਾਂ ਲਾਈਨਿੰਗ ਜਿਹੜੀ ਫਿਰ ਬਾਅਦ ਦੇ ਵਿੱਚ ਜਦੋਂ ਵੀਅਰ ਕਰਾਂਗੇ ਜਾਂ ਵਾਸ਼ ਕਰਾਂਗੇ ਤੇ ਥੋੜ੍ਹੀ ਥੋੜ੍ਹੀ ਸਾਨੂੰ ਖਿਚਾਵ ਹੋਏਗਾ ਔਰ ਉੱਪਰਲਾ ਕੱਪੜਾ ਜਿਹੜਾ ਸਾਡਾ ਫੈਬਰਿਕ ਦਾ ਮੇਨ ਫੈਬਰਿਕ ਹੈ ਉਹ ਅਗਰ ਵਿੱਚ ਉੱਪਰ ਟਾਈਟ ਹੋ ਗਿਆ ਤੇ ਫਿਰ ਇੱਕ ਝੋਲ ਜਿਹਾ ਵਿੱਚ ਆਏਗਾ। ਆਰੇ ਵੇਖੋ ਇਸ ਤਰੀਕੇ ਨਾਲ ਲੱਗੀ ਹੈ, ਬਹੁਤ ਵਧੀਆ ਲੱਗ ਰਹੀ ਹੈ। ਔਰ ਤੁਸੀਂ ਵੀ ਟਰਾਈ ਜ਼ਰੂਰ ਕਰਨਾ। ਔਰ ਆਪਾਂ ਵੇਖੋ ਇੱਥੇ ਜਿੱਥੇ ਲਾਸਟ ਵਾਲਾ ਪੁਆਇੰਟ ਹੈ, ਆਪਾਂ ਵੇਖੋ ਇੱਥੇ ਵੀ ਕਰੀਜ਼ ਬਣਾਈ ਹੋਈ ਘੇਰੇ ਦੀ, ਇੱਥੋਂ ਤੱਕ ਆ ਵੇਖੋ ਇੱਥੇ ਤੱਕ ਹੀ ਇਹਨੂੰ ਅਟੈਚ ਕਰਨਾ ਹੈ। ਔਰ ਜਿਹੜਾ ਐਕਸਟਰਾ ਕੱਪੜਾ ਹੈ ਆਪਾਂ ਇੱਥੇ ਕਟਿੰਗ ਕਰਕੇ, ਔਰ ਇਹ ਕੱਪੜੇ ਦੀ ਖਾਸੀਅਤ ਹੈ, ਕੱਪੜਾ ਜਿਹੜਾ ਸਿਲਕ ਦਾ ਹੈ ਇਸ ਤਰੀਕੇ ਨਾਲ ਫਾੜਿਆ ਬਿਲਕੁਲ ਐਕਿਊਰੇਟ ਫਟ ਜਾਂਦਾ ਹੈ, ਠੀਕ ਹੈ, ਬਿਲਕੁਲ ਸੀਧ ਨਾਲ ਫਟਦਾ ਹੈ ਔਰ ਕਾਣ ਕੂਣ ਦੀ ਬਿਲਕੁਲ ਨਿਕਲ ਜਾਂਦੀ ਹੈ, ਬਿਲਕੁਲ ਨਹੀਂ ਰਹਿੰਦੀ, ਠੀਕ ਹੈ। ਤੁਸੀਂ ਹਰ ਕੱਪੜੇ ਨੂੰ ਇਸ ਤਰੀਕੇ ਨਾਲ ਨਹੀਂ ਫਾੜ ਸਕਦੇ।
ਔਰ ਕੁਛ ਕੁਛ ਫੈਬਰਿਕ ਨੇ ਜਿਹੜੇ ਇਸ ਤਰੀਕੇ ਦੇ ਨਾਲ ਆਪਾਂ ਬਿਨਾਂ ਕੈਂਚੀ ਤੋਂ ਹਲਕਾ ਜਿਹਾ ਕਟਿੰਗ ਕਰਨ ਤੋਂ ਬਾਅਦ ਆਪਾਂ ਕਰ ਲੈਂਦੇ ਹਾਂ, ਠੀਕ ਹੈ। ਔਰ ਆਪਾਂ ਇਸ ਤਰੀਕੇ ਨਾਲ ਇਹਨੂੰ ਨਾ ਨੀਚੇ ਨੂੰ ਟਰਨ ਕਰ ਦੇਣਾ ਹੈ ਔਰ ਇਸ ਤਰੀਕੇ ਦੇ ਨਾਲ ਆਪਾਂ ਉੱਪਰ ਵਾਲੀ ਜਿਹੜੀ ਜਿਵੇਂ ਪਿੱਛੇ ਲਗਾਉਂਦੇ ਆ ਰਹੇ ਸੀ, ਬਿਲਕੁਲ ਸੇਮ ਇੱਥੇ ਕੋਰਨਰ ਬਣਾ ਕੇ ਆਪਾਂ ਬਿਲਕੁਲ ਉਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਵੇਖੋ, ਇਹਨੂੰ ਇੱਥੇ ਸਿਲਾਈ ਤੁਸੀਂ ਪੱਕੀ ਕਰ ਲੈਣੀ, ਠੀਕ ਹੈ। ਸਿਲਾਈ ਪੱਕੀ ਕਰਨ ਤੋਂ ਬਾਅਦ ਹੀ ਆਪਾਂ ਇਹਨੂੰ ਅੱਗੇ ਸਿਲਾਈ ਤੋਰਾਂਗੇ, ਠੀਕ ਹੈ। ਉੱਥੇ ਆਪਣਾ ਕੋਰਨਰ ਹੈ ਔਰ ਕਿਸੇ ਵੀ ਹਾਲਤ ਸਾਡੀ ਸਿਲਾਈ ਉਧੜੇ ਨਾ। ਔਰ ਅੱਧੇ ਇੰਚ ਦੇ ਮਾਰਜਨ ਦੇ ਨਾਲ ਇੱਥੇ ਆਪਾਂ ਜਿਹੜਾ ਐਕਸਟਰਾ ਕੱਪੜਾ ਹੈ ਉਹ ਆਪਾਂ ਵਿੱਚੋਂ ਕਟਿੰਗ ਕਰ ਦਿੱਤਾ ਸੀ। ਔਰ ਤੁਸੀਂ ਵੇਖੋ ਵੇਖੋ ਕਿੰਨਾ ਪਿਆਰਾ ਸਾਡਾ ਕੋਰਨਰ ਬਣ ਕੇ ਰੈਡੀ ਹੋਇਆ ਹੈ, ਠੀਕ ਹੈ। ਆ ਵੇਖੋ, ਕੋਈ ਔਖਾ ਕੰਮ ਨਹੀਂ ਹੈ, ਤੁਸੀਂ ਇੱਕ ਵਾਰ ਟਰਾਈ ਕਰੋਗੇ ਜ਼ਰੂਰ ਲੱਗ ਜਾਏਗਾ, ਠੀਕ ਹੈ। ਦੂਸਰਾ ਆਪਾਂ ਤੁਹਾਨੂੰ ਫਿਰ ਵਿਖਾ ਦਿੰਨੇ ਆ ਸੈਕਿੰਡ ਵਾਲਾ ਕੋਰਨਰ ਘੇਰੇ ਦਾ, ਠੀਕ ਹੈ। ਆਪਾਂ ਨੀਚੇ ਨੂੰ ਇਹਨੂੰ ਫੋਲਡ ਕਰ ਲਿਆ ਹੈ ਜਿਹੜੀ ਫਿਨਿਸ਼ਿੰਗ ਪੱਟੀ ਲਗਾਈ ਹੋਈ ਪਿੱਛੇ, ਔਰ ਆ ਸਾਡੀ ਚਾਕ ਵਾਲੀ ਸਾਈਡ ਆ ਗਈ ਹੈ। ਔਰ ਇਸ ਤਰੀਕੇ ਦੇ ਨਾਲ ਇੱਥੇ ਫਿਰ ਆਪਾਂ ਪਹਿਲਾਂ ਧਾਗਾ ਕੱਢ ਲਿਆ ਸੀ ਔਰ ਇਹਨੂੰ ਪੱਕਾ ਕਰਦਿਆਂ ਹੋਇਆਂ ਫਿਰ ਇਹਦੇ ਉੱਪਰ ਹੀ ਜਿੱਥੇ ਆਪਾਂ ਤੁਸੀਂ ਚੌਕ ਨਾਲ ਨਿਸ਼ਾਨ ਵੀ ਲਗਾ ਸਕਦੇ ਹੋ, ਮੈਂ ਪਹਿਲਾਂ ਹੀ ਆਇਰਨ ਕਰ ਲਿਆ ਸੀ। ਔਰ ਇਹਨੂੰ ਬਿਲਕੁਲ ਇਹਦੀ ਕਰੀਜ਼ ਬਣਾ ਲਈ ਸੀ ਕਿ ਸਾਨੂੰ ਕਿੰਨਾ ਇਹਦਾ ਚੌੜਾ ਚਾਹੀਦਾ, ਠੀਕ ਹੈ। ਥੱਲੇ ਆ ਜਿਹੜਾ ਇਸ ਤਰੀਕੇ ਨਾਲ ਲਾਈਨਿੰਗ ਹੈ, ਆਪਾਂ ਉਹਨੂੰ ਬਿਲਕੁਲ ਸੈੱਟ ਕਰ ਲੈਣਾ ਹੈ, ਕਿਉਂਕਿ ਦੂਸਰੀ ਸਾਈਡ ਆਪਾਂ ਜਦੋਂ ਟਰਨ ਕਰੀਦਾ ਹੈ ਤੇ ਜਿਹੜੀ ਸਾਡੀ ਲਾਈਨਿੰਗ ਹੈ ਉਹ ਪੈਰ ਮਸ਼ੀਨ ਦੇ ਪੈਰ ਦੇ ਨਾਲ ਉਹ ਨੀਚੇ ਨੂੰ ਇੱਧਰ ਨੂੰ ਖਿਸਕ ਜਾਂਦੀ ਉੱਪਰ ਵੱਲ ਨੂੰ, ਜੋ ਕਿ ਫਿਰ ਉੱਪਰ ਜਿਹੜੇ ਹਿੱਪ ਸਾਈਜ਼ ਸਾਡੀ ਹਿੱਪ ਵਾਲੀ ਸਾਈਡ ਹੈ ਨਾ, ਉੱਥੇ ਆਣ ਕੇ ਇਕੱਠੀ ਹੋ ਜਾਂਦੀ ਜਾਂ ਇੱਕ ਵਲ ਜਿਹਾ ਪੈ ਜਾਂਦਾ ਹੈ, ਉਹ ਨਹੀਂ ਅੱਛਾ ਲੱਗਦਾ। ਤੁਸੀਂ ਇਹਨੂੰ ਪਹਿਲਾਂ ਹੀ ਇਹਨੂੰ ਸਿੱਧਾ ਕਰ ਲੈਣਾ ਹੈ, ਹਲਕਾ ਜਿਹਾ ਖਿੱਚ ਕੇ ਪੂਰਾ ਇਕੁਅਲ ਕਰ ਲੈਣਾ ਹੈ ਨੀਚੇ, ਠੀਕ ਹੈ। ਔਰ ਇਸ ਤਰੀਕੇ ਨਾਲ ਲੱਗਦਿਆਂ ਲੱਗਦਿਆਂ ਅਸੀਂ ਉੱਪਰ ਤੱਕ ਇਹਨੂੰ ਕੰਪਲੀਟ ਕਰ ਲਿਆ ਹੈ। ਔਰ ਇਸ ਤਰੀਕੇ ਨਾਲ ਜਿੱਥੇ ਸਾਡੀ ਹਿੱਪ ਵਾਲੀ ਸਿਲਾਈ ਲਗਾਈ ਹੈ ਆਪਾਂ ਤੇ ਉਹਦੇ ਨਾਲ ਬਿਲਕੁਲ ਲਗਾਉਂਦਿਆਂ ਹੋਇਆਂ ਇਹਨੂੰ ਉੱਪਰ ਤੱਕ ਲਗਾ ਕੇ ਆਪਾਂ ਇੱਥੇ ਧਾਗਾ ਪੱਕਾ ਕਰ ਲੈਣਾ ਹੈ, ਠੀਕ ਹੈ। ਔਰ ਇੱਥੇ ਇਹਨੂੰ ਨੀਚੇ ਤੋਂ ਕੱਢ ਕੇ ਧਾਗੇ ਨੂੰ ਤੋੜ ਕੇ ਫਿਰ ਆਪਾਂ ਜਿਹੜਾ ਐਕਸਟਰਾ ਕੱਪੜਾ ਹੈ ਇਹਨੂੰ ਕਟਿੰਗ ਕਰ ਦੇਣਾ, ਠੀਕ ਹੈ। ਹਲਕਾ ਹਲਕਾ ਥੱਲੇ ਆ ਜਾਵੇ ਤੇ ਕਿਉਂਕਿ ਇੱਥੇ ਤਾਂ ਆਪਾਂ ਤਰਪਾਈ ਕਰਨੀ ਹੈ, ਠੀਕ ਹੈ। ਬਿਲਕੁਲ ਕੋਰਨਰ ਦੇ ਇਹਨੂੰ ਫੋਲਡ ਕਰਨ ਦੀ ਵੀ ਲੋੜ ਨਹੀਂ ਹੈ। ਔਰ ਕੱਪੜੇ ਨੂੰ ਕਟਿੰਗ ਕਰਕੇ ਆਪਾਂ ਆਪ ਜੀ ਨੂੰ ਵਿਖਾਉਂਦੇ ਹਾਂ, ਠੀਕ ਹੈ। ਵੇਖੋ, ਅਸੀਂ ਸਾਰਾ ਕੱਪੜਾ ਐਕਸਟਰਾ ਵਾਲਾ ਕਟਿੰਗ ਕਰਤਾ ਹੈ, ਵੇਖੋ ਵਿੱਚੋਂ ਇਸ ਸਾਈਡ ਵੀ, ਘੇਰੇ ਵਾਲੀ ਸਾਈਡ ਵੀ ਔਰ ਚਾਕਾਂ ਵਾਲੀ ਸਾਈਡ ਵੀ, ਠੀਕ ਹੈ। ਔਰ ਕਟਿੰਗ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਦੇ ਕੋਰਨਰ ਬਣ ਜਾਣੇ ਨੇ। ਤੁਸੀਂ ਚਾਹੋ ਤੇ ਸਿਲਾਈ ਵੀ ਲਗਾ ਸਕਦੇ ਕੋਰਨਰ ਦੇ, ਸਿਰਫ ਫਿਨਿਸ਼ਿੰਗ ਪੱਟੀ ਨੂੰ ਉੱਪਰ ਨਹੀਂ ਦਿਖਣੀ ਚਾਹੀਦੀ। ਔਰ ਆਪਾਂ ਵੇਖੋ ਇਸ ਤਰੀਕੇ ਦੇ ਨਾਲ ਲਗਾ ਕੇ ਵੇਖੋ ਕਿੰਨੀ ਪਿਆਰੀ ਇਹ ਰੈਡੀ ਹੋਈ ਹੈ। ਔਰ ਇਹ ਘੇਰਾ ਹੈ ਸਾਡਾ ਨੀਚੇ ਤੋਂ, ਠੀਕ ਹੈ, ਬਹੁਤ ਵਧੀਆ ਲੱਗੀ ਹੋਈ ਹੈ। ਔਰ ਸਾਡੇ ਕੋਰਨਰ ਵੀ ਬਹੁਤ ਸੋਹਣੇ ਬਣੇ ਹੋਏ ਨੇ। ਵੀਡੀਓ ਕਿਵੇਂ ਦੀ ਲੱਗੀ ਤੁਸੀਂ ਪਲੀਜ਼ ਦੱਸਣਾ। ਔਰ ਇਹਨੂੰ ਤਰਪਾਈ ਕਰਕੇ ਆਪਾਂ ਐਕਸਟਰਾ ਕੱਪੜਾ ਸਾਰਾ ਕਟਿੰਗ ਕਰ ਲਿਆ ਹੈ, ਤਰਪਾਈ ਕਰਕੇ ਆਪ ਜੀ ਦੇ ਨਾਲ ਆਪਾਂ ਆਪ ਜੀ ਨੂੰ ਵਿਖਾਵਾਂਗੇ ਬਾਅਦ ਵਿੱਚ। ਤੇ ਪਹਿਲਾਂ ਆਪਾਂ ਇਸ ਤਰੀਕੇ ਨਾਲ ਵੇਖੋ ਜੀ, ਇਸ ਤਰੀਕੇ ਨਾਲ ਸਾਡੇ ਇਹ ਜਿਹੜੀ ਸਾਈਜ਼ ਇੱਥੇ ਤੁਸੀਂ 1 ਇੰਚ ਵੱਧ ਹੀ ਰੱਖਣਾ ਹਮੇਸ਼ਾ, ਠੀਕ ਹੈ, ਕਿਉਂਕਿ ਕਿਤੇ ਵੀ ਮਤਲਬ ਉੱਪਰ ਤੱਕ ਆਪਾਂ ਨੂੰ ਕਿਤੇ ਵੀ ਲੋੜ ਪੈ ਜੇ ਅਲਟਰੇਸ਼ਨ ਦੀ, ਫਿਰ ਆਪਾਂ ਇਹਨੂੰ ਈਜ਼ੀ ਕੱਢ ਸਕੀਏ ਜੇ ਸਾਡੇ ਕੋਲ ਇਹਦੇ ਵਿੱਚ ਮਾਰਜਨ ਹੋਵੇ ਤੇ, ਠੀਕ ਹੈ। ਆਪਾਂ ਰੈਡੀ ਕਰਕੇ ਆਪ ਜੀ ਨੂੰ ਵਿਖਾਉਂਦੇ ਹਾਂ। ਆਹ ਦੀਆਂ ਸਲੀਵਸ ਨੇ ਆਪਾਂ ਰੈਡੀ ਕਰ ਲਈਆਂ ਤਰਪਾਈ ਕਰਨ ਤੋਂ ਬਾਅਦ, ਠੀਕ ਹੈ। ਵੇਖੋ ਕਿੰਨਾ ਪਿਆਰਾ ਇਹਦਾ ਲੁੱਕ ਆਇਆ ਹੈ, ਬਹੁਤ ਹੀ ਪਿਆਰੀ ਲੱਗਦੀ ਹੈ ਇਸ ਤਰੀਕੇ ਨਾਲ ਲੱਗੀ ਹੋਈ। ਔਰ ਨੀਚੇ ਵੀ ਆ ਵੇਖੋ, ਅਸੀਂ ਦੂਸਰੀ ਸਾਈਡ ਤੇ ਵੀ ਚਾਕ ਤੇ ਆ ਸਾਡੀ ਸਲੀਵਸ ਨੇ ਔਰ ਆ ਸਾਡਾ ਘੇਰਾ ਹੈ, ਠੀਕ ਹੈ। ਔਰ ਆ ਇਹਦੇ ਕੋਰਨਰ ਬਣੇ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਕੋਰਨਰ ਬਣ ਕੇ ਰੈਡੀ ਹੋਏ ਨੇ। ਵੀਡੀਓ ਕਿਵੇਂ ਦੀ ਲੱਗੀ ਪਲੀਜ਼ ਜ਼ਰੂਰ ਦੱਸਣਾ। ਆ ਵੇਖੋ ਕੋਰਨਰ ਸਾਡਾ ਇਹ ਘੇਰਾ, ਕਿਵੇਂ ਦੀ ਲੱਗੀ ਵੀਡੀਓ ਪਲੀਜ਼ ਜ਼ਰੂਰ ਦੱਸਣਾ।